ਸਿੰਘ ਨੌਜਵਾਨ ਸਭਾ ਤਹਿਸੀਲ ਭਿੱਖੀਵਿੰਡ ਸਕੱਤਰ। ਅੱਜ ਅਸੀਂ ਤਰਨਤਾਰਨ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਆ, ਸਾਂਝੇ ਨੌਜਵਾਨ ਸਾਂਝੇ ਫਰੰਟ ਤੇ ਕੀਤੀ ਗਈ ਆ, ਜਿੱਥੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਨੌਜਵਾਨ, ਇਹਨਾਂ ਨੂੰ ਅਸੀਂ ਇਕੱਠੇ ਕਰਨ ਦਾ ਯਤਨ ਕੀਤਾ ਤੇ ਵੱਡੀ ਗਿਣਤੀ ਵਿੱਚ ਜਿਹੜਾ 24 ਮਈ ਨੂੰ ਕਰਤਾਰ ਸਿੰਘ ਸਰਾਭੇ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਸਥਾਪਨਾ ਦਿਵਸ ਆ, ਅਸੀਂ 24 ਮਈ ਨੂੰ ਦੇਸ਼ ਭਗਤ ਯਾਦਗਾਰ ਜਲੰਧਰ ਵਿਖੇ ਇਕੱਠ ਕਰ ਰਹੇ ਹਾਂ। ਸਾਡੀ ਨੌਜਵਾਨਾਂ ਨੂੰ ਅਪੀਲ ਆ ਕਿ ਜਥੇਬੰਦ ਹੋਵੋ, ਜਥੇਬੰਦੀ ਨਾਲ ਜੁੜੋ, ਸੰਘਰਸ਼ ਕਰੋ, ਤਾਂ ਜੋ ਜਿਹੜਾ ਨਸ਼ੇ ਦੀ ਦਲਦਲ ਵਿੱਚ ਨੌਜਵਾਨ ਫਸੇ ਆ, ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੀ ਬੇਰੁਜ਼ਗਾਰੀ ਦਾ ਸਤਾਪ ਨੌਜਵਾਨ ਹੰਢਾ ਰਿਹਾ, ਭਗਵੰਤ ਮਾਨ ਨੇ ਲਾਰਾ ਲਾਇਆ ਸੀ ਵੀ ਸਾਡਾ ਜਿਹੜਾ ਹਰਾ ਪੈਨ ਆ ਨੌਜਵਾਨਾਂ ਦੇ ਰੋਜ਼ਗਾਰ ਲਈ ਚੱਲੂਗਾ। ਜੇ ਕਿਤੇ ਨੌਜਵਾਨ ਜਾਂਦੇ ਆ ਰੋਜ਼ਗਾਰ ਮੰਗਣ, ਬੇਟੀਆਂ ਜਾਂਦੀਆਂ ਐ, ਨੌਜਵਾਨ ਜਾਂਦੇ ਆ ਤੇ ਲਾਠੀਆਂ ਨਾਲ ਸਵਾਗਤ ਕੀਤਾ ਜਾਂਦਾ ਹੈ। ਅਸੀਂ ਉਹਦਾ ਵਿਰੋਧ ਕਰਨ ਲਈ ਜਲੰਧਰ ਦੀ ਧਰਤੀ ਤੇ ਪਹੁੰਚਾਂਗੇ ਤੇ ਨੌਜਵਾਨਾਂ ਨੂੰ ਅਪੀਲ ਕਰਦੇ ਆ, ਵੱਖ-ਵੱਖ ਪਿੰਡਾਂ 'ਚ ਜਥੇਬੰਦੀ ਬਣਾ ਕੇ ਤੇ ਸਾਡਾ ਸਾਥ ਦਿੱਤਾ ਜਾਵੇ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣਨ, ਤਾਂ ਜੋ ਵੱਡੀ ਗਿਣਤੀ ਵਿੱਚ ਇਕੱਠ ਕਰ ਸਕੀਏ। ਧੰਨਵਾਦ ਜੀ।
ਇੱਕ ਹੋਰ ਜਵੰਦੇ।